ਠੀਕ ਹੈ, ਮੈਨੂੰ ਪਤਾ ਲੱਗ ਗਿਆ ਜਿਹੜਾ ਤੁਸੀਂ ਐਕਸ਼ਨ ਕਰਨਾ ਸੀ ਉਹ ਕਰ ਦਿੱਤਾ। ਠੀਕ ਹੈ, ਇਹਦੇ ਵਿੱਚ ਮੈਂ ਸਾਰੇ ਧੋਣੇ ਆ, ਮੈਂ ਕੋਈ ਨਹੀਂ ਛੱਡਣਾ।
ਤੇ ਅਸੀਂ ਤੁਹਾਨੂੰ ਕਹਿ ਰਹੇ ਸਟੇਟਮੈਂਟ ਲਿਖਾਓ ਸਾਨੂੰ ਆ ਕੇ।
ਮਤਲਬ ਜਿਸ ਬੰਦੇ ਨੇ ਇਥੋਂ ਦੱਸਿਆ ਤੁਹਾਨੂੰ ਆਫਿਸ 'ਚ ਪਤਾ, ਹੋਰ ਕਿਸੇ ਬੰਦੇ ਨੂੰ ਨਹੀਂ ਪਤਾ।
ਕਿਹਨੇ ਦੱਸਿਆ?
ਤੁਹਾਨੂੰ ਸਾਰੇ ਡਿਪਾਰਟਮੈਂਟ ਨੂੰ ਇਸ ਚੀਜ਼ ਦਾ ਕੱਲ ਦਾ ਦੱਸਿਆ, ਅੱਜ ਵੀ ਦੱਸਿਆ, ਸਾਰੀਆਂ ਗੱਲਾਂ ਨਾਂ ਦੱਸਤਾ, ਟੋਟਲ ਸਾਰਾ ਕੁਝ ਦੱਸਤਾ। ਔਰ ਤੁਸੀਂ ਦੱਸਿਆ, ਮੈਂ ਇਹ ਸ਼ਰੇਆਮ ਕਹੂੰਗਾ ਔਰ ਮੈਂ ਪ੍ਰੂਫ ਕਰਨਾ ਵਾ। ਠੀਕ ਹੈ ਜੀ। ਤੇ ਤੁਹਾਡਾ ਬਹੁਤ ਸੋਹਣੀ ਤੁਹਾਡੀ ਜੌਬ ਆ ਜਿਹੜੀ ਤੁਸੀਂ ਕਰ ਰਹੇ ਆ ਕਿ ਸਾਰੇ ਰਲ ਮਿਲ ਕੇ ਵਧੀਆ ਖਾ ਰਹੇ ਆ ਔਰ ਖਾਣਾ ਵੀ ਚਾਹੀਦਾ। ਉਹ ਸਿਸਟਮ ਬਣਿਆ ਬੜਾ ਵਧੀਆ, ਉਹ ਚੈਨ ਟੁੱਟੇ ਨਾ, ਕਿਉਂਕਿ ਜਿਹੜਾ ਸਰਕਾਰ ਕੰਮ ਕਰਨ ਡਈ ਆ, ਸਰਕਾਰ ਨੇ ਜਿਹੜਾ ਰੋਲ ਸਰਕਾਰ ਨੇ ਦਿੱਤਾ ਸੀ ਉਹ ਬਹੁਤ ਸੋਹਣਾ ਨਿਭਾ ਰਹੇ ਆ ਕਿ ਅਸੀਂ ਚੰਗਾ ਪੰਜਾਬ ਦੀ ਇੱਕ ਸਿਰਜਣਾ ਕਰਨੀ ਸੀ।
ਕਿਉਂ ਡਰਨਾ ਕਿਉਂ?
ਤੇ ਉਹ ਡਿਪਾਰਟਮੈਂਟ ਹੈ, ਡਿਪਾਰਟਮੈਂਟ ਹੀ ਜੇ ਦੱਸੂਗਾ, ਵਿਜੀਲੈਂਸ ਹੀ ਦੱਸੂਗੀ ਕਿੱਥੇ ਕੌਣ ਕਾਰਵਾਈ ਕਰੂਗਾ।
ਬ੍ਰਦਰ, ਕਿਹਨੇ ਦੱਸਿਆ ਇਹ ਤਾਂ ਦੱਸੋ ਸਾਨੂੰ।
ਸਾਨੂੰ ਮੈਡਮ ਇਦਾਂ ਹੈ ਜੀ, ਉਹ ਤੋਂ ਉਹਨੂੰ ਇਨਫੋਰਮੇਸ਼ਨ ਬੰਦੇ ਨੂੰ ਪਹੁੰਚ ਗਈ ਆ ਵੀ ਤੂੰ ਹੁਣ ਤੈਨੂੰ ਟਰੈਪ ਕਰਨ ਲੱਗੇ ਵਿਜੀਲੈਂਸ ਵਿਜੀਲੈਂਸ ਵਾਲੇ। ਹੁਣ ਅਸੀਂ ਤਾਂ ਦੱਸਾਂਗੇ ਹੀ ਨਹੀਂ, ਅਸੀਂ ਤਾਂ ਕੱਲ੍ਹ ਦੇ ਇੱਥੇ ਖੱਜਲ ਹੋ ਰਹੇ ਹਾਂ, ਕੱਲ੍ਹ ਦੇ ਇੱਥੇ ਆ ਰਹੇ ਹਾਂ ਤੁਹਾਡੇ ਡਿਪਾਰਟਮੈਂਟ 'ਚ।
ਤੇ ਮਤਲਬ ਦੱਸਿਆ ਵੀ ਨਹੀਂ ਸੀ ਇੱਥੇ ਡਿਪਾਰਟਮੈਂਟ, ਹੋਰ ਕਿਸੇ ਨੂੰ ਦੱਸਿਆ ਵੀ ਨਹੀਂ, ਹੋਰ ਕਿਸੇ ਨੂੰ ਪਤਾ ਵੀ ਨਹੀਂ, ਸਿਰਫ ਆਪਣੇ ਡਿਪਾਰਟਮੈਂਟ ਨੂੰ ਪਤਾ।
ਹੁਣ ਉਹਨੂੰ ਬੰਦੇ ਨੂੰ ਕਿੱਦਾਂ ਪਤਾ ਲੱਗ ਗਿਆ? ਇਹ ਫਿਰ ਉਹਨੂੰ ਲੀਕ ਆਊਟ ਕਿੱਦਾਂ ਹੋ ਗਈ? ਹੁਣ ਅਸੀਂ ਤਾਂ ਸ਼ਦਾਈ ਥੋੜ੍ਹੀ ਹਾਂ, ਅਸੀਂ ਕੱਲ੍ਹ ਦੇ ਇੱਥੇ ਬੈਠੇ ਹਾਂ ਤੇ ਉਹ ਬੰਦੇ ਨੂੰ ਪਤਾ ਲੱਗ ਜਾਵੇ ਅੱਜ ਵੀ ਪੈਸੇ ਲੈਣੇ ਆ, ਪੈਸੇ ਮੈਨੂੰ ਦੇਣ ਆਉਣਾ ਇਹਨਾਂ ਨੇ।
ਬ੍ਰਦਰ, ਅਸੀਂ ਤਾਂ ਤੁਹਾਨੂੰ ਆਪ ਬੁਲਾਇਆ ਈ ਵੀ ਆ ਕੇ ਆਪਣੀ ਸਟੇਟਮੈਂਟ ਵਗੈਰਾ ਲਿਖਾਓ।
ਕਿੱਥੇ ਕਿੱਥੇ ਕੱਲ੍ਹ ਦੇ ਖੱਜਲ ਹੋ ਰਹੇ ਹਾਂ ਅਸੀਂ,
ਮਤਲਬ ਬਣਾਓ ਜੀ, ਕੱਲ ਮਤਲਬ ਖਾਣਾ
ਅਸੀਂ ਗਿਆਰਾਂ ਵਜੇ
ਅੱਜ ਅੱਜ ਫੇਰ ਢਾਈ ਤਿੰਨ ਘੰਟੇ ਹੋ ਗਏ।
ਮਤਲਬ ਆਪਾਂ ਕੀਤਾ ਕੀ ਅਜੇ ਤੱਕ?
ਕੀਤਾ ਕੀ ਹੈ ਤੁਸੀਂ ਦੱਸੋ?
ਮਤਲਬ ਆਪਾਂ ਇੰਨੀ ਜਾਂ ਯਾਰ ਮੈਂ
ਸਟੇਟਮੈਂਟ ਤਾਂ ਲਿਖਾਓ ਸਾਨੂੰ ਆਪਣੀ।
ਸਟੇਟ ਸਵੇਰ ਦੇ ਤਾਂ ਬੈਠੇ ਅਸੀਂ ਇੱਥੇ, ਢਾਈ ਘੰਟੇ ਹੋ ਗਏ ਸਾਨੂੰ।
ਸਟੇਟਮੈਂਟ ਹੀ ਦੇਣ ਡਿਆ, ਮੈਨੂੰ ਪੁੱਛ ਲੈਣਾ।
ਕਹਿੰਦੇ ਸਟੇਟਮੈਂਟ ਕਹਿੰਦੇ ਸਟੇਟਮੈਂਟ ਕਹਿੰਦੇ।
ਨਹੀਂ ਹੁਣ ਨਹੀਂ ਹੁਣ ਸਟੇਟਮੈਂਟ ਨੂੰ ਕੀ ਕਰਾਂਗੇ?
ਹਾਂ, ਹੁਣ ਇਹ ਸਟੇਟਮੈਂਟ ਕਰਨੀ ਨਹੀਂ, ਹੁਣ ਕੀ ਕਰਾਂਗੇ?
ਬੰਦੇ ਨੂੰ ਪਤਾ ਲੱਗ ਗਿਆ। ਉਹ ਬੰਦੇ
ਮਤਲਬ ਜਦੋਂ ਉਹ ਬੰਦਾ ਫੋਨ ਕਰਨ ਡਿਆ ਵਾ ਮੈਨੂੰ ਕਿ ਤੁਸੀਂ ਮੇਰਾ ਟਰੈਪ ਕਰਨ ਲੱਗੇ ਆ ਜਾਂ ਮੇਰੇ ਕੋਲ ਆਓ, ਜਿਹੜੀ ਗੱਲਬਾਤ ਆ।
ਉਹ ਬੰਦੇ ਨੇ ਬੰਦੇ ਨੇ ਬੰਦੇ ਨੂੰ ਜਿਹਨੂੰ ਟਰੈਪ ਕਰਨਾ ਉਹਨੇ ਫੋਨ ਕਰਤਾ, ਕਹਿੰਦਾ ਭਾਈ ਤੁਸੀਂ ਸਾਨੂੰ ਟਰੈਪ ਕਰਨ ਲੱਗੇ ਆ। ਐਵੇਂ ਮਨਜੀਤ ਸਾਹਿਬ ਗੱਲ ਹੋਈ ਨਾ?
ਬਿਲਕੁਲ, ਮੈਨੂੰ ਫੋਨ ਆਉਣ ਡਿਆ ਬੰਦੇ ਦਾ ਯਾਰ।
ਅੱਛਾ, ਕੀ ਕਹਿ ਰਹੇ ਫੋਨ ਤੇ ਉਹ?
ਉਹ ਕਹਿੰਦਾ ਭਾਜੀ ਮਿਲੋ ਤੁਸੀਂ ਮੈਨੂੰ ਆ ਕੇ, ਮੈਨੂੰ ਜਿੱਦਾਂ ਮਰਜ਼ੀ ਜੋ ਤੁਸੀਂ ਕਹੋਗੇ, ਜਿੱਦਾਂ ਮਰਜ਼ੀ ਮਿਲੋ ਤੁਸੀਂ।
ਜਿੱਦਾਂ ਕੰਮ ਕਰ ਲਓ, ਮੈਨੂੰ ਮੈਨੂੰ ਛੱਡ ਦਿਓ, ਯਾਨੀ ਕਿ ਇਹਦਾ ਕੀ ਮਤਲਬ ਹੋਇਆ ਜੀ ਫਿਰ?
ਇਹਦਾ ਮਤਲਬ ਇਹੀ ਹੈ ਕਿ ਸਾਰੇ ਮਿਲੇ ਹੋਏ ਆ ਇਹ।
ਹਾਂ, ਵਿਜੀਲੈਂਸ ਬਿਊਰੋ ਮੁਰਦਾਬਾਦ, ਵਿਜੀਲੈਂਸ ਬਿਊਰੋ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ, ਲੱਖ ਲਾਹਨਤ ਹੈ ਯਾਰ ਤਨਖਾਹਾਂ ਲੈਣ ਦੇ।
ਸਤਿ ਸ਼੍ਰੀ ਅਕਾਲ ਜੀ। ਅਸੀਂ ਅੱਜ ਪਹੁੰਚੇ ਹਾਂ ਜੀ ਦਫ਼ਤਰ ਉਪ ਕਪਤਾਨ ਪੁਲਿਸ ਵਿਜੀਲੈਂਸ ਬਿਊਰੋ ਕਪੂਰਥਲਾ। ਇੱਥੇ ਮਸਲਾ ਹੈ ਜੀ, ਅਸੀਂ ਪਿਛਲੇ ਕੱਲ੍ਹ ਦਾ ਲਾ ਲਓ ਜੀ ਤਕਰੀਬਨ ਦੋ ਵਜੇ ਦੁਪਹਿਰ ਦੇ ਇੱਥੇ ਕੋਈ ਮਸਲਾ ਸੀਗਾ। ਕੋਈ ਅਰਜਨ ਵੀਰ ਸੀਗਾ, ਉਹਨੇ ਪਚਾਸੀ ਸੌ ਰੁਪਈਆ ਇੱਕ ਰਿਸ਼ਵਤ ਵ- ਲੈ ਲਈ ਪ- ਪਟ ਆਪਣੇ ਤਹਿਸੀਲਦਾਰ ਦੇ ਨਾਂ 'ਤੇ ਤੇ ਹੋਰ ਕਲਰਕਾਂ ਨਾਂ 'ਤੇ, ਤੇ ਦਸ ਹਜ਼ਾਰ ਰਿਸ਼ਵਤ ਦੀ ਹੋਰ ਮੰਗ ਕਰ ਰਿਹਾ ਸੀਗਾ। ਤੇ ਕੱਲ੍ਹ ਦੇ ਇੱਥੇ ਅਸੀਂ ਇਹਨਾਂ ਨੂੰ ਕਹਿ ਰਹੇ ਭਾਈ ਵੀ ਅਸੀਂ ਰਿਕਾਰਡਿੰਗ ਵੀ ਕਰ ਲਈ ਉਸ ਬੰਦੇ ਦੀ। ਰਿਕਾਰਡਿੰਗ ਦੇ ਵਿੱਚ ਉਹ ਸਾਫ਼-ਸਾਫ਼ ਕਹਿ ਰਿਹਾ ਵੀ ਅਸੀਂ ਜਿਹੜੀ ਅ, ਜਿਹੜੇ ਪੈਸੇ ਆ ਗਾੜੀ ਤਹਿਸੀਲਦਾਰ ਨੂੰ ਪਹੁੰਚਾਉਣੇ, ਕਲਰਕਾਂ ਨੂੰ ਕਹਿਣੇ ਆ ਪਹੁੰਚਾਉਣੇ ਆ। ਰਿਕਾਰਡਿੰਗ ਤੋਂ ਬਾਅਦ ਅਸੀਂ ਦਸ ਹਜ਼ਾਰ ਰੁਪਈਆ ਹਲੇ ਹੋਰ ਦੇਣਾ ਸੀ ਉਹਨੂੰ, ਤੇ ਦਸ ਹਜ਼ਾਰ ਦੇਣ ਵਾਸਤੇ ਅਸੀਂ ਕਿਹਾ ਪਹਿਲਾਂ ਵਿਜੀਲੈਂਸ ਬਿਊਰੋ ਨਾਲ ਸੰਪਰਕ ਕਰਦੇ ਹਾਂ। ਸੋ ਕੱਲ੍ਹ ਦੇ ਦੋ ਵਜੇ ਦੇ ਪਹਿਲੋਂ ਅਸੀਂ ਇੱਥੇ ਆਏ ਪਏ ਹਾਂ ਜੀ, ਠੀਕ ਹੈ ਜੀ। ਤੇ ਦੋ ਢਾਈ ਘੰਟੇ ਕੱਲ੍ਹ ਇੱਥੇ ਖੱਜਲ ਹੋ ਕੇ ਗਿਆ। ਕਹਿੰਦੇ ਅਸੀਂ ਕਰਦੇ ਹਾਂ ਜੀ, ਸਾਰੀ ਸਰਕਾਰੀ ਗਵਾਹ ਬੁਲਾਉਂਦੇ ਜੀ, ਫਲਾਨਾ ਢਮਕਾਨਾ ਕਰਦੇ ਹਾਂ ਜੀ। ਤੇ ਅੱਜ ਸਾਨੂੰ ਤਕਰੀਬਨ ਲਗਭਗ ਦੋ ਢਾਈ ਘੰਟੇ ਅੱਜ ਫੇਰ ਬੈਠਿਆਂ ਨੂੰ ਹੋ ਗਏ ਆ। ਤੇ ਹੁਣ ਜਿਹੜੀ ਗੱਲ ਆ ਜੀ, ਵਿਚਲੀ ਗੱਲ ਆ ਵੀ ਜਿਹੜੇ ਜਿਹਨੂੰ ਰਿਸ਼ਵਤ ਦੇਣੀ ਉਸ ਬੰਦੇ ਨੂੰ ਪਤਾ ਲੱਗ ਗਿਆ ਆ। ਦਰਅਸਲ 'ਚ ਇਹ ਗੱਲ ਸਿਰਫ ਸਾਡੇ ਦੋ ਤਿੰਨ ਬੰਦਿਆਂ ਦੇ ਵਿੱਚ ਸੀ ਤੇ ਵਿਜੀਲੈਂਸ ਬਿਊਰੋ ਦਫ਼ਤਰ ਦੇ ਮੁਲਾਜ਼ਮਾਂ ਦੇ ਵਿੱਚ ਗੱਲ ਸੀ, ਹੋਰ ਕਿਸੇ ਬੰਦੇ ਨੂੰ ਨਹੀਂ ਪਤਾ ਸੀ ਵੀ ਜਿਹੜੀ ਅਸੀਂ ਜਿਹੜੀ ਦੁਬਾਰਾ ਜਿਹੜੇ ਦਸ ਹਜ਼ਾਰ ਰੁਪਇਆ ਉਹਨੂੰ ਦੇਣ ਜਾਣਾ ਆ, ਤਾਂ ਅਸੀਂ ਵਿਜੀਲੈਂਸ ਬਿਊਰੋ ਇੱਥੇ ਆਏ ਆ ਤਾਂ ਅਸੀਂ ਉਹਨੂੰ ਟਰੈਪ ਕਰਨਾ ਆ। ਸੋ ਇਹ ਜਿਹੜੀ ਮਿਲੀ ਭੁਗਤ ਆ ਇੱਥੋਂ ਸਾਫ਼ ਜ਼ਾਹਰ ਹੋ ਰਹੀ ਆ। ਅਸੀਂ ਕਹਿੰਦੇ ਆ ਵੀ ਪ- ਇੱਕ ਪਾਸੇ ਪੰਜਾਬ ਸਰਕਾਰ ਕਹਿ ਰਹੀ ਆ ਵੀ ਜਿਹੜਾ ਇਹ ਕਰਪਸ਼ਨ ਆ ਬੰਦ ਹੋਣੀ ਚਾਹੀਦੀ ਆ, ਪਰ ਇਹਨਾਂ ਦੇ ਵਿੱਚ ਹੀ ਇਹਨਾਂ ਦੀਆਂ ਕਾਲੀਆਂ ਭੇਡਾਂ ਬੈਠੀਆਂ ਵਿਜੀਲੈਂਸ ਬਿਊਰੋ ਦੇ, ਜਿਹੜੀਆਂ ਅ, ਜਦੋਂ ਕਿਸੇ ਬੰਦੇ ਨੂੰ ਫੜਨਾ ਹੁੰਦਾ ਰੰਗੇ ਹੱਥੀਂ ਤੇ ਪਹਿਲਾਂ ਉਹਨੂੰ ਦੱਸ ਦਿੰਦੇ ਆ। ਸੋ ਆਹ ਵੀਰ ਆ ਮਨਜੀਤ ਸਿੰਘ, ਇਹ ਤੋਂ ਪੁੱਛਦੇ ਸਾਰਾ ਮਸਲਾ ਕੀ ਸੀ। ਮਨਜੀਤ ਸਿੰਘ ਜੀ, ਕੀ ਮਸਲਾ ਸੀ ਸਾਰਾ ਆਪਣਾ?
ਮਸਲਾ ਸੀਗਾ ਸਿਰਫ ਮੇਨ ਸੀਗਾ ਕਿ ਰਿਸ਼ਵਤ ਦਾ, ਕਿ ਰਿਸ਼ਵਤ ਕਿਸ ਤਰ੍ਹਾਂ ਬੰਦ ਹੋਵੇ।
ਹਾਂਜੀ, ਹਾਂਜੀ।
ਮੈਂ ਇੱਕ ਦੋ ਕੰਮ ਕਰਾਏ ਸੀਗੇ, ਉਸੇ ਬੇਸ ਦੇ ਉੱਤੇ ਅਹ, ਜਿਹੜੀ ਆ ਉਹ ਰਿਸ਼ਵਤ ਦੀ ਅਗਲਿਆਂ ਨੇ ਡਿਮਾਂਡ ਕੀਤੀ ਔਰ ਮੈਂ ਦਿੱਤੀ।
ਹੂੰ।
ਠੀਕ ਹੈ ਜੀ, ਮੈਂ ਕੰਮ ਕਰਾਉਣਾ ਸੀ, ਦਿੱਤੀ। ਮੈਂ ਦੋ ਦਿਨ ਹੋ ਗਿਆ ਚੱਕਰ ਕੱਢਦੇ ਆ ਵਿਜੀਲੈਂਸ ਦੇ, ਕੱਲ੍ਹ ਵੀ ਆਏ, ਅੱਜ ਵੀ ਆਏ।
ਹੂੰ।
ਕਾਰਵਾਈ ਕੀ ਆ ਕਿ ਸਾਡੇ ਕੋਲ ਸਾਰਾ ਕੁਝ ਪੁੱਛ ਦੱਸ ਕੇ ਲਿਆ ਕਿ ਕਿਹੜਾ ਬੰਦਾ ਸੀਗਾ, ਸਾਰਾ ਕੁਝ ਨਾਂ ਪੁੱਛ ਲਿਆ, ਸਾਰਾ ਕੁਝ ਪੁੱਛ ਲਿਆ।
ਨਾਲ ਪੁੱਛ ਲਿਆ ਬੰਦੇ ਦਾ,
ਅਸੀਂ ਦੱਸ ਵੀ ਦਿੱਤਾ ਕਿ ਯਾਰ ਇਹ ਇਹ ਡਿਪਾਰਟਮੈਂਟ ਤਾਂ ਨਹੀਂ ਇਦਾਂ ਕਰੂਗਾ, ਜਿੱਥੇ ਮੇਨ ਅਸੀਂ ਕਹਿਣ ਡਏ ਆ ਕਿ ਰੌਲਾ ਪਾਉਣ ਡਏ ਕਿ ਵਿਜੀਲੈਂਸ ਵਿਜੀਲੈਂਸ, ਤੇ ਸਰਕਾਰ ਕਹਿੰਦੀ ਕਿ ਇੱਥੇ ਆਓ ਜਲਦੀ ਜਲਦੀ, ਤੇ ਇਹਨਾਂ ਹੀ ਵਿੱਚੋਂ ਬੰਦਿਆਂ ਨੇ ਉਸ ਬੰਦੇ ਨੂੰ ਦੱਸ ਦਿੱਤਾ ਗਿਆ ਵਾ ਕਿ ਤੇਰੇ ਨਾਲ ਆਹ ਚੀਜ਼ ਹੋ ਰਹੀ ਆ।
ਉਹਦਾ ਥਾਂ ਟਿਕਾਣਾ ਸਭ ਕੁਝ ਪੁੱਛ ਲਿਆ। ਹਾਂ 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 ਹਾਂ, ਸਰਕਾਰ ਵੀ ਕਹਿੰਦੀ ਵਿਜੀਲੈਂਸ ਕੋਲ ਜਾਓ। ਹੂੰ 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 ਹੂੰ
ਤੇ ਉਹ ਬੰਦਾ ਮੈਂ ਉਹ ਬੰਦਾ ਹਾਂ ਟਰੈਪ ਕਰਨਾ, ਉਹ ਬੰਦਾ ਮੈਨੂੰ ਫੋਨ ਕਰ ਰਿਹਾ ਵਾ।
ਠੀਕ ਹੈ ਵੀ ਤੈਨੂੰ ਤੈਨੂੰ ਟਰੈਪ ਕਰਨਾ ਇਹਨਾਂ ਨੇ। ਹੂੰ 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 ਹੂੰ
ਠੀਕ ਹੈ ਨਾ, ਇਹਦੇ ਵਿੱਚ ਸਾਰਿਆਂ ਦਾ ਰੋਲ ਆ, ਡਿਪਟੀ ਸਾਹਿਬ ਦਾ ਵੀ ਰੋਲ ਆ, ਕਿਉਂਕਿ ਡਿਪਟੀ ਸਾਹਿਬ ਨੂੰ ਅਸੀਂ ਦੱਸ ਕੇ ਗਏ ਆ, ਜਿਹੜੇ ਜਿਹੜੇ ਮੁਲਾਜ਼ਮਾਂ ਨੂੰ ਦੱਸਿਆ ਸਾਡੇ ਹੱਥੇ ਸਾਰੇ ਚੋਰ ਆ ਇਹ, ਔਰ ਸਾਰਿਆਂ ਦੀ ਮਿਲੀ ਭੁਗਤ ਆ, ਕਿਉਂਕਿ ਉਹਦੇ ਵਿੱਚ ਪੈਸੇ ਜਾਂਦੇ, ਦੇਖੋ ਤਹਿਸੀਲਦਾਰ ਨੂੰ ਜਾਂਦੇ, ਕਲਰਕਾਂ ਨੂੰ ਜਾਂਦੇ, ਉੱਪਰ ਤੱਕ ਪੈਸੇ ਜਾਂਦੇ ਆ।
ਹੂੰ ਹੂੰ। ਦੇਖੋ ਆਪਾਂ ਨੂੰ ਦੋ ਤਿੰਨ ਬੰਦੇ ਆਪਾਂ ਨੂੰ ਪਤਾ ਸੀ। ਹਾਂ। ਹੂੰ ਹੂੰ
ਇਸ ਕਰਕੇ ਉੱਪਰ ਤੱਕ ਸਾਰਿਆਂ ਦੀ ਰਲੀ ਮਿਲੀ ਆ, ਸਾਰਿਆਂ ਨੂੰ ਪਤਾ ਵਾ।
ਹੂੰ
ਤੇ ਐਕਸ਼ਨ ਸਵਾਹ ਕਰਨਾ ਵਾ।
ਹੂੰ
ਇਹ ਤਾਲੇ ਲਾਓ, ਇਹ ਦਫ਼ਤਰਾਂ ਨੂੰ ਖੋਲ੍ਹੇਗਾ ਤਾਂ ਬੰਦ ਕਰੋ ਇਹਨਾਂ ਨੂੰ।
ਹੂੰ
ਇਹ ਇੱਥੇ ਗੱਲ ਨਹੀਂ ਮੁੱਕਣੀ, ਮੈਂ ਜਲੂਸ ਕੱਢਣਾ ਬਹੁਤ ਜ਼ਿਆਦਾ ਸਾਰਿਆਂ ਦਾ।
ਹੂੰ।
ਠੀਕ ਆ।